ਹਾਂਜੀ ਵੀਰ ਜੀ, ਕੀ ਨਾਮ ਹੈ, ਕੀ ਮਸਲਾ ਜਿਹੜਾ ਤੁਹਾਨੂੰ ਅੱਜ ਧਰਨਾ ਲਾਉਣ ਦੀ ਲੋੜ?
ਵੀਰੇ, ਮੇਰਾ ਨਾਮ ਹੈ ਰਾਣਾ ਸੰਧੂ ਤੇ ਪੋਲੀਟੀਕਲ ਪਾਰਟੀ ਤੋਂ ਹਟ ਕੇ ਮੈਂ ਦੱਸਣਾ ਚਾਹੁੰਦਾ ਕਿ ਮੈਂ ਇੱਕ ਕੰਧ ਵਾਲੇ ਹਾਜ਼ਰ ਖਾਂ ਦਾ ਇੱਕ ਆਮ ਵਸਨੀਕ ਹਾਂ। ਪਿਛਲੇ 10 ਦਿਨਾਂ ਤੋਂ ਪਿੰਡ ਕੰਧ ਵਾਲਾ ਹਾਜ਼ਰ ਖਾਂ ਦੀ ਲਗਾਤਾਰ ਸ਼ਾਮ ਦੇ 6-7 ਵਜੇ ਤੋਂ ਲੈ ਕੇ ਸਵੇਰ ਦੇ 6-7 ਵਜੇ ਤੱਕ 12 ਘੰਟੇ ਪਿੰਡ ਦੀ ਲਾਈਟ ਨਹੀਂ ਰਹਿੰਦੀ। ਪਿੰਡ ਦੀਆਂ ਜੋ ਸਰਕਾਰ ਦੇ ਨਾਲ ਜੁੜੇ ਹੋਏ ਵਿਅਕਤੀ ਹੈ, ਉਹਨਾਂ ਨੂੰ ਵੀ ਕਹਿ ਕਹਿ ਕੇ ਵੇਖ ਲਿਆ, ਬਿਜਲੀ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਵੀ ਕਹਿ ਕਹਿ ਕੇ ਵੇਖ ਲਿਆ, ਸਿਰਫ ਉਹੋ ਹੀ ਇੱਕੋ ਲੋਲੀਪੌਪ ਕਿ ਕੋਈ ਨਹੀਂ ਜੀ, ਸਵੇਰ ਤੋਂ ਆ ਜਾਏਗੀ, ਸਵੇਰ ਤੋਂ ਆ ਜਾਏਗੀ। ਬਹਾਨੇਬਾਜ਼ੀ ਉਹ ਕੀ ਕਰਦੇ ਆ, ਕਹਿੰਦੇ ਕਿ ਜੋ 24 ਘੰਟਿਆਂ ਵਾਲੀ ਸਪਲਾਈ ਹੈ, ਉਹਦੇ ਵਿੱਚ ਨਜਾਇਜ਼ ਮੋਟਰਾਂ ਚੱਲ ਰਹੀਆਂ ਨੇ। ਹੁਣ ਇਹਨਾਂ ਨੂੰ ਕੋਈ ਪੁੱਛੇ ਵੀ ਜੇ ਨਜਾਇਜ਼ ਮੋਟਰਾਂ ਚੱਲ ਰਹੀਆਂ ਨੇ ਤਾਂ ਉਹਨਾਂ ਨੂੰ ਫੜਨਾ ਕਿਹਨੇ ਆ? ਤੁਸੀਂ 30-30 ਹਜ਼ਾਰ ਤੇ 40-40 ਹਜ਼ਾਰ ਤੇ ਜੋ ਮੁਲਾਜ਼ਮ ਰੱਖੇ ਨੇ, ਜੇ ਉਹ ਫੜ ਨਹੀਂ ਸਕਦੇ ਤਾਂ ਤੁਸੀਂ ਮੈਂ 10-15 ਬੰਦੇ ਆਪਦੇ ਪਿੰਡੋਂ ਦੇ ਦੇਣਾ, ਨਾਲੇ 5-5 ਹਜ਼ਾਰ ਤਨਖਾਹ ਦੇ ਦਿਓ, 2 ਦਿਨਾਂ 'ਚ ਸਾਰੀਆਂ ਮੋਟਰਾਂ ਫੜ ਲੈਣਗੇ। ਇਹ ਤਨਖਾਹਾਂ ਕਾਹਦੀਆਂ ਲੈਂਦੇ ਆ? ਜਿਹੜੇ ਲੋਕ ਕੁੰਡੀਆਂ ਲਾਉਂਦੇ ਆ, ਉਹਨਾਂ ਤੋਂ 5-5 ਹਜ਼ਾਰ ਰੁਪਈਆ, ਜਿਸ ਤਰ੍ਹਾਂ ਸੇਪੀ ਬੰਨ੍ਹਦੇ ਹੁੰਦੇ ਸੀ ਪੁਰਾਣੇ ਸਮੇਂ ਦੇ ਵਿੱਚ ਲੱਕੜਾਂ ਘੜਨ ਵਾਲੇ, ਉਹਨਾਂ ਤੋਂ ਇਹਨਾਂ ਨੇ ਇੱਕ ਸੀਜ਼ਨ ਦੀ ਸੇਪੀ ਬੰਨ੍ਹੀ ਹੋਈ ਵੀ 5000 ਰੁਪਈਆ ਤੇਰੇ ਤੋਂ ਅਸੀਂ ਪਰ ਮੋਟਰ ਲੈਣਾ। ਫਿਰ ਜੇਈ ਦਾ ਬਿਆਨ, ਜਦੋਂ ਜੇਈ 3-4 ਦਿਨ ਪਹਿਲਾਂ ਪਿੰਡ ਕੰਧ ਵਾਲੇ ਹਾਜ਼ਰ ਖਾਂ ਆਇਆ, ਮੈਂ ਨਹੀਂ ਕਹਿੰਦਾ, ਸਾਰਾ ਪਿੰਡ ਗਵਾਹੀ ਦਿੰਦਾ। ਉਹ ਕਹਿੰਦਾ ਵੀ ਜਦੋਂ ਅਸੀਂ ਕਿਸੇ ਦੀ ਮੋਟਰ ਫੜਦੇ ਆ, ਸਾਨੂੰ ਆਮ ਆਦਮੀ ਪਾਰਟੀ ਦੇ ਮੋਹਤਬਰ ਬੰਦਿਆਂ ਦਾ ਫੋਨ ਆ ਜਾਂਦਾ। ਹੁਣ ਇੱਕ ਪਾਸੇ ਤਾਂ ਸਾਡੇ ਸੀਐਮ ਸਾਹਿਬ ਕਹਿ ਰਹੇ ਆ ਕਿ ਅਸੀਂ ਬਿਜਲੀ ਫ੍ਰੀ ਕਰ ਦਿੱਤੀ, 24 ਘੰਟੇ ਬਿਜਲੀ ਕਰ ਦਿੱਤੀ, ਬਿਜਲੀ ਦਾ ਬਿੱਲ ਕਿਸੇ ਨੂੰ ਨਹੀਂ ਆਉਂਦਾ। ਹੁਣ ਤੁਸੀਂ ਦੱਸੋ ਵੀ ਇਹੋ ਜਿਹੇ ਬਿਜਲੀ ਦੇ ਬਿੱਲ ਨੂੰ ਅਸੀਂ ਕੀ ਚੱਟਣਾ ਜਦੋਂ ਲਾਈਟ ਆਉਂਦੀ ਹੀ ਨਹੀਂ? ਤੁਸੀਂ ਸਾਨੂੰ ਬਿੱਲ ਲਾ ਦਿਓ।
ਮੋਟਰਾਂ ਦੀ ਗੱਲ ਕਰਦੇ ਹੋ, ਕਿਸਾਨਾਂ ਨੂੰ ਤਾਂ ਮੋਟਰਾਂ ਦੀ ਜਿਹੜੀ ਲਾਈਟ ਫ੍ਰੀ ਹੈਗੀ ਹੈ।
ਮੈਂ ਵੀਰੇ ਜਿਹੜੀ, ਇੱਕ ਮਿੰਟ ਵੀਰੇ, ਜਿਹੜੀ, ਇੱਕ ਮਿੰਟ ਮੇਰੀ ਗੱਲ ਸੁਣੋ, ਜਿਹੜੀ ਫ੍ਰੀ ਵਾਲੀਆਂ ਮੋਟਰਾਂ ਨੇ 8 ਘੰਟੇ ਜਿਹੜੀ ਬਿਜਲੀ ਆਉਂਦੀ, ਉਹ ਇੱਕ ਵੱਖਰੀ ਚੀਜ਼ ਹੈ। ਜਿਹੜੇ 24 ਘੰਟਿਆਂ ਵਾਲੇ ਲੋਕਾਂ ਦੇ ਟਰਾਂਸਫਾਰਮ ਲੱਗੇ ਆ ਖੇਤਾਂ ਦੇ ਵਿੱਚ ਜਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ 24 ਘੰਟਿਆਂ ਵਾਲੀ ਬਿਜਲੀ ਹੈ, 24 ਘੰਟਿਆਂ ਵਾਲੀ ਬਿਜਲੀ ਦੇ ਵਿੱਚੋਂ ਨਜਾਇਜ਼ ਕੁੰਡੀਆਂ ਲਾ ਕੇ ਮੋਟਰਾਂ ਪਿੰਡ ਕੰਧ ਵਾਲੇ ਹਾਜ਼ਰ ਖਾਂ ਵਿੱਚ ਲੱਗ ਰਹੀਆਂ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਬਿਜਲੀ ਮਹਿਕਮੇ ਵਾਲੇ ਇਹ ਗੱਲ ਕਹਿ ਰਹੇ ਆ। ਹੁਣ ਇੱਕ ਚੀਜ਼ ਦੱਸੋ ਵੀ ਜਿਹੜੇ ਲੋਕਾਂ ਨੇ ਉਹਨੂੰ ਰੋਕਣਾ ਹੈ, ਉਹ ਆਮ ਲੋਕਾਂ ਕੋਲੇ ਦੁਹਾਈ ਪਾ ਰਹੇ ਆ ਕਿ ਕਹਿੰਦੇ ਭਾਈ ਲੋਡ ਘੱਟ ਕਰੋ। ਆਪਣੇ ਆਪ ਲੋਡ ਕੌਣ ਘੱਟ ਕਰੂਗਾ? ਜਿੰਨੀ ਮਰਜ਼ੀ ਬਿੱਲੀ ਨੂੰ ਜਿੰਨਾ ਮਰਜ਼ੀ ਦੂਰੋਂ ਦਬਕਾ ਮਾਰੀ ਜਾਓ ਕਿ ਦੁੱਧ ਨਾ ਪੀਓ, ਕਿਉਂ ਹਟੂਗੀ? ਜਿੰਨਾ ਚਿਰ ਉਹਦੇ ਲੱਕ 'ਚ ਜਾ ਕੇ ਸੋਟਾ ਨਹੀਂ ਵੱਜਦਾ, ਉਹ ਫਿਰ ਮੁੜ ਕੇ ਬਾਲਟੀ ਵੱਲ ਮੂੰਹ ਨਹੀਂ ਕਰਦੀ। ਤੁਸੀਂ ਇੱਕ ਵਾਰੀ ਕੋਈ ਚਾਰ ਬੰਦਿਆਂ ਦੀਆਂ ਮੋਟਰਾਂ ਫੜੋ ਤਾਂ ਸਹੀ।
ਤੇ ਜਿਹੜੇ ਨਜਾਇਜ਼ ਕੁੰਡੀਆਂ ਲਾਉਂਦੇ ਆ ਸਾਡੇ ਭਰਾ, ਉਹਨਾਂ ਨੂੰ ਵੀ ਸਾਡੀ ਬੇਨਤੀ ਆ ਵੀ ਤੁਹਾਡੀਆਂ ਮੋਟਰਾਂ ਕਿਹੜਾ ਚੱਲ ਜਾਂਦੀਆਂ, ਚਲੋ ਦਿਨੇ ਦਿਨੇ ਜੋ ਮਰਜ਼ੀ ਕਰੀ ਚਲੋ, ਰਾਤ ਨੂੰ ਤਾਂ ਲੋਕਾਂ ਨੂੰ ਸੌਂ ਲੈਣ ਦਿਓ। ਜਿੰਨੇ ਵੀ ਇੱਥੇ ਲੋਕ ਬੈਠੇ ਆ, ਕੋਈ ਇੱਥੇ ਰਾਜਨੀਤੀ ਖੇਡਣ ਨਹੀਂ ਆਇਆ, ਸਾਰੇ ਸ਼ਾਮ ਨੂੰ 8-800 ਹਜ਼ਾਰ ਹਜ਼ਾਰ ਰੁਪਈਆ ਦਿਹਾੜੀ ਪਾਉਂਦੇ, ਸਾਰੇ ਝੋਨਾ ਲਾਉਣ ਵਾਲੇ ਆ। ਮਜਬੂਰਨ ਅੱਜ ਸਾਰੇ ਆਪਣੀਆਂ ਦਿਹਾੜੀਆਂ ਮਾਰ ਕੇ ਇਹਨਾਂ ਦਾ ਸਿਆਪਾ ਕਰਨ ਵਾਸਤੇ ਇੱਥੇ ਬਿਜਲੀ ਘਰ ਦੇ ਅੱਗੇ ਬੈਠੇ ਆ। ਤੇ ਇਹਨਾਂ ਦੀ ਬੇਸ਼ਰਮੀ ਵੇਖੋ ਵੀ ਪਿਛਲੇ 1.5 ਘੰਟੇ ਤੋਂ ਅਸੀਂ ਬੈਠੇ ਆ, ਅੱਜ ਤੱਕ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਫੇਰ ਕੱਲ ਨੂੰ ਕਹਿਣਗੇ ਜੀ ਇਹਨਾਂ ਨੇ ਵੱਡਾ ਰੋਡ ਬੰਦ ਕਰਤਾ। ਅਸੀਂ ਕਰੀਏ ਨਾ ਤੇ ਕੀ ਕਰੀਏ ਭਈ? ਅਸੀਂ ਉਡੀਕਾਂਗੇ ਘੰਟਾ ਕੋਈ ਸਾਡਾ ਹੱਲ ਕਰਦੇ, ਠੀਕ ਆ, ਨਹੀਂ ਤਾਂ ਅਸੀਂ ਉੱਥੇ ਡੱਬ ਵਾਲੇ ਰੋਡ ਤੇ ਜਾ ਕੇ ਮੇਨ ਰੋਡ ਬੰਦ ਕਰਾਂਗੇ।
ਤੁਸੀਂ ਧਰਨੇ ਤੇ ਬੈਠੇ ਹੋ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਪਹਿਲਾਂ ਮਿਲੇ ਹੋ, ਐਸਡੀਓ ਵਗੈਰਾ ਨੂੰ ਮਿਲੇ ਹੋ?
ਸਾਰਿਆਂ ਨਾਲ ਗੱਲ ਹੋਈ ਹੈ ਜੀ, ਸਾਰਿਆਂ ਨੂੰ। ਹੁਣ ਸਵੇਰ ਦਾ ਐਸਡੀਓ ਦਾ ਫੋਨ ਬੰਦ ਆ ਰਿਹਾ ਜੀ। ਇਹ 10 ਦਿਨ ਹੋ ਗਏ, ਇੱਕ ਦਿਨ ਦਾ ਮਸਲਾ ਨਹੀਂ ਹੈ। ਕੋਈ ਪਾਗਲ ਨਹੀਂ ਹੈ ਕਿ ਇੱਕ ਦਿਨ ਦੇ ਵਿੱਚ ਲਾਈਟ ਬੰਦ ਹੋ ਗਈ ਤੇ ਆ ਕੇ ਇੱਥੇ ਬੈਠ ਗਿਆ। 10 ਦਿਨ ਹੋ ਚੁੱਕੇ ਇਸ ਚੀਜ਼ ਨੂੰ ਕਿ ਲਗਾਤਾਰ ਸਾਰਾ ਪਿੰਡ ਕੁਰਲਾ ਰਿਹਾ। ਤੁਸੀਂ, ਮੈਂ ਤਾਂ ਕਹਿੰਦਾ ਕਿ ਆਪਦਾ ਕੈਮਰਾ ਲੈ ਕੇ ਪਿੰਡ ਦੇ ਵਿੱਚ ਰਾਤ ਨੂੰ ਆਓ ਤੁਸੀਂ। ਗ੍ਰਿਡ ਪਿੰਡ ਦੇ ਵਿੱਚ ਹੋਣ ਦੇ ਬਾਵਜੂਦ ਪਿੰਡ ਦੀ ਲਾਈਟ ਨਹੀਂ ਹੈ ਤੇ ਉਲਟਾ ਦੂਜੇ ਪਿੰਡਾਂ ਨਾਲ ਸਾਡੀਆਂ ਪੁੱਠੀਆਂ ਕੁੰਡੀਆਂ ਸਿੰਗ ਫਸਾਉਂਦੇ ਆ।
ਹਾਂਜੀ ਮਾਤਾ, ਕੀ ਮਸਲਾ ਅੱਜ ਤੁਹਾਨੂੰ ਜਿਹੜਾ ਰੋਡ ਜਾਮ ਕਰਨਾ ਪਿਆ?
ਜਾਮ ਕੀਤਾ ਜੀ ਅਸੀਂ ਤਾਂ ਬਿਜਲੀ ਕਰਕੇ ਕੀਤਾ। ਸਾਨੂੰ ਵੀ ਦਿਨੇ ਅਸੀਂ ਕੰਮ ਕਰਦੇ, ਰਾਤ ਨੂੰ ਸਾਡੀ ਲਾਈਟ ਨਹੀਂ ਆਉਂਦੀ, ਬੱਚੇ ਵਿਚਾਰੇ ਰੋਂਦੇ ਆ। ਤੇ ਗ੍ਰਿਡ ਦਾ ਅਸੀਂ ਥਾਂ ਦਿੱਤਾ ਤੇ ਪਾਸੇ ਪਿੰਡਾਂ ਦੀ ਜਗੀ ਜਾਂਦੀ ਤੇ ਸਾਡੇ ਬੰਦ ਕਰਨੇ ਤੇ ਮੋਟਰਾਂ ਲੱਗਦੀਆਂ ਫਰੀ।
ਕਿਹੜਾ ਪਿੰਡ ਆ ਤੁਹਾਡਾ?
ਕੰਧ ਵਾਲਾ ਫ਼ਾਜ਼ਿਲਕਾ ਜੀ।
ਇਹ ਮੋਟਰਾਂ ਜਿਹੜੀ ਗੱਲ
ਨਜਾਇਜ਼ ਲੱਗਦੀਆਂ ਤੇ ਜਾਇਜ਼ ਫੜਦੇ ਕਿਉਂ ਨਹੀਂ ਇਹ ਜੀ?
ਮੋਟਰਾਂ ਤੁਸੀਂ ਗੱਲ ਕਰਦੇ ਹੋ, ਸਰਕਾਰ ਨੇ ਵੈਸੇ ਫ੍ਰੀ ਕੀਤੀਆਂ ਹੋਈਆਂ।
ਆ ਤੇ ਫਰੀਆਂ ਨਾਲ ਹੀ ਢਿੱਡ ਭਰਦਾ ਉਹਨਾਂ ਦਾ, ਜੱਟਾਂ ਦਾ ਫਰੀਆਂ ਨਾਲ ਹੀ ਢਿੱਡ ਭਰਦਾ ਉਹਨਾਂ ਦਾ। ਸਾਨੂੰ ਫੇਰ ਹੀ ਪਰੇਸ਼ਾਨ ਕਰਦੇ ਰਾਤ ਨੂੰ। ਦਿਨੇ ਅਸੀਂ ਕੰਮ ਕਰਦੇ ਵੇਖ ਕਿੰਨੀ ਜਨਤਾ ਆਣ ਕੇ ਮਰਦੀ ਗਰਮੀ ਦੇ ਵਿੱਚ, ਤੇ ਰਾਤ ਨੂੰ ਲਾਈਟ ਨਹੀਂ ਹੁੰਦੀ।
ਬੈਠੇ ਹੋ, ਤੁਹਾਡੀ ਕੀ ਮੰਗ ਕੀ ਅੱਜ?
ਸਾਡੀ ਤਾਂ ਮੰਗ ਇਹ ਵੀ ਸਾਡੀ 24 ਘੰਟੇ ਦੀ ਲਾਈਟ ਜਗਦੀ ਰਹੇ। ਹਾਂ, ਸਾਡਾ ਤਾਂ ਹੱਕ ਮਿਲਣਾ ਚਾਹੀਦਾ, ਨਹੀਂ ਇੱਥੇ ਹੀ ਮਰ ਜਾਣਾ ਅਸੀਂ ਤਾਂ, ਬਸ ਨਾ ਛੱਡਣਗੇ ਤਾਂ। ਹਾਂ, ਸਾਡੀ ਕੋਈ ਲੜਾਈ ਝਗੜਾ ਸਾਡੀ, ਹਾਂ ਹਾਂ, ਇੱਥੇ ਹੱਕ ਮਿਲਣਾ ਚਾਹੀਦਾ ਸਾਨੂੰ ਤਾਂ। ਹਾਂ ਹਾਂ, ਲੱਖ ਲੱਖ ਰੁਪਈਆ ਤਨਖਾਹ ਲੈਣ ਡਏ ਜਿਹੜੇ ਏਸੀਆਂ ਥੱਲੇ ਬੈਠੇ ਆ। ਅਸੀਂ ਧੁੱਪੇ ਸੜਦੇ ਆ, ਅਸੀਂ ਕੰਮ ਕਰਦੇ ਆ, ਫੇਰ ਹੀ ਸਾਨੂੰ ਨਹੀਂ ਲਾਈਟ ਮਿਲਦੀ।
ਹਾਂਜੀ ਮਾਤਾ, ਕਿਹੜਾ ਪਿੰਡ ਆ ਤੁਹਾਡਾ ਤੇ ਕੀ ਮਸਲਾ ਜੀ ਤੁਹਾਡਾ?
ਫ਼ਾਜ਼ਿਲਕਾ ਕੰਧ ਵਾਲਾ ਸਾਡਾ ਪਿੰਡ ਹੈ।
ਹਾਂਜੀ।
ਸਾਨੂੰ ਲਾਈਟ ਆਉਂਦੀ ਨਹੀਂ, ਬੱਚੇ ਸਾਡੇ ਬਿਮਾਰ ਹੋਏ ਪਏ ਆ। ਸਾਡੀ ਪੈਲੀ ਗਰੀਬਾਂ ਦੀ ਪੈਲੀ ਤੇ ਗਰੀਬਾਂ ਦੀ ਪੈਲੀ 'ਚ ਲਾ ਕੇ ਲਾਈਟਾਂ ਤੇ ਸਾਨੂੰ ਤੰਗ ਕਰਦੇ ਹੈਗੇ। ਸਾਡੇ ਗ੍ਰਿਡ ਬਣਾ ਦੇ ਉੱਥੇ ਹੀ, ਪੈਲੀ ਦੇ ਵਿੱਚ ਸਾਡੀ 'ਚ, ਤੇ ਸਾਨੂੰ ਦੇਰ ਰਾਤ ਲਾਈਟ ਨਹੀਂ ਜਾਂਦੀ ਤੇ ਬੱਚੇ ਸਾਡੇ।
ਤੇ ਤੁਹਾਡਾ ਪਿੰਡ ਤਾਂ 24 ਘੰਟਿਆਂ ਵਿੱਚ ਆ।
ਨਹੀਂ ਨਹੀਂ, ਨਜਾਇਜ਼ ਮੋਟਰਾਂ ਲਾਈ ਜਾਂਦੇ, ਨਜਾਇਜ਼ ਮੋਟਰਾਂ। ਜ਼ਿਮੀਂਦਾਰਾਂ ਨੂੰ ਤਾਂ ਰੰਗ ਲੱਗਾ, ਝੋਨੇ ਪਾਲੀ ਜਾਂਦੇ ਅਗਲੇ, ਤੇ ਗਰੀਬਾਂ ਦੇ ਬੱਚੇ ਵੇਖੀ ਨਾ ਤੜਫ ਤੜਫ ਮਰਦੇ ਆ ਲਾਈਟ ਤੋਂ ਬਿਨਾਂ।
600 ਯੂਨਿਟ ਵਾਲਾ ਚੱਕਰ ਤਾਂ ਨਹੀਂ ਹੈ ਵੀ 600 ਯੂਨਿਟ ਗਰੀਬ ਨੂੰ ਵੰਡ ਦਿੱਤੀ ਹੋਈ ਹੈ?
ਕੋਈ ਨਹੀਂ ਮਾਫ ਮੂਫ ਕੁਛ ਨਹੀਂ ਗਾ ਇੱਥੇ। ਹਾਂ।
ਲੱਖ ਰੁਪਈਆ ਦੇ ਨਾਲ ਬਿੱਲ ਠੋਕਿਆ, ਮਾਫ ਕਿਹੜੀ?
ਹਾਂ, ਮਾਫ ਕਿਹੜੀ ਆ? ਨਾ ਸਾਨੂੰ ਗਰੀਬਾਂ ਨੂੰ ਕੀ ਹੈਗਾ ਤੰਗ।
ਨਾ ਫਿਰ ਬਿੱਲ ਆਉਣਗੇ ਨਾ।
ਬਿੱਲ ਵੀ ਆ ਰਹੇ ਤੁਹਾਨੂੰ?
ਬਿੱਲ ਆਉਂਦਾ, 1.5 ਲੱਖ ਰੁਪਈਆ ਆਇਆ ਪਿਆ ਬਿੱਲ।
ਸਾਨੂੰ ਆਇਆ।
ਨਾ ਹੁਣ ਉੱਥੇ ਇੱਥੇ ਬੰਦਾ ਕੀ ਕਰੇ ਕੋਈ?
ਬਿੱਲ ਮਾਫ ਆ, ਬਿੱਲ ਮਾਫ ਕਿਹੜੀ ਗੱਲੋਂ ਮਾਫ ਆ ਬਾਈ?
ਨਾ ਸਾਡੀ ਚੀਜ਼।
ਸਰ,
ਰਾਤ ਕੀ ਘਟਨਾ ਹੋਈ ਹੈ, ਕੀ ਗੱਲਬਾਤ ਹੋਈ?
ਰਾਤ ਸਾਡੇ ਗ੍ਰਿਡ ਹੈ ਕੰਧ ਵਾਲਾ, ਉੱਥੇ G7 ਇੱਕ ਸਾਡਾ ਫੀਡਰ ਹੈਗਾ ਜਿਹਦੇ ਤੇ ਕੰਧ ਵਾਲੀ ਲਾਈਟ ਚੱਲਦੀ ਹੈ, ਨਾਲ ਉਹਦੇ ਢਾਣੀਆਂ ਵੀ ਚੱਲਦੀਆਂ ਨੇ। ਤਾਂ ਢਾਣੀਆਂ ਵਾਲੇ ਲੋਕ ਕੀ ਕਰਦੇ ਆ, ਰਾਤ ਨੂੰ ਉਹਨਾਂ 'ਤੇ ਸਿੱਧੀਆਂ ਕੁੰਡੀਆਂ ਲਾ ਲੈਂਦੇ ਆ, ਜਿਹਦੇ ਕਰਕੇ ਸਾਡਾ ਜਿਹੜਾ ਲੋਡ ਉਹ ਅਨਬੈਲੈਂਸ ਹੋ ਜਾਂਦਾ। ਅਨਬੈਲੈਂਸਿੰਗ ਕਰਕੇ ਜਿਹੜਾ ਫੀਡਰ ਉਹ ਵਾਰ-ਵਾਰ ਟ੍ਰਿਪ ਕਰੀ ਜਾਂਦਾ। ਤਾਂ ਰਾਤ ਜਦੋਂ ਵਾਰ-ਵਾਰ ਟ੍ਰਿਪ ਕਰ ਰਿਹਾ ਸੀਗਾ ਤਾਂ ਸਾਡਾ ਜਿਹੜਾ ਡਿਊਟੀ ਤੇ ਐਸਐਸਏ ਬੈਠਾ ਸੀ, ਉਹਨੇ ਫੀਡਰ ਫਿਰ ਚਲਾਇਆ, ਚਾਲੂ ਹੋ ਗਿਆ ਸੀ, ਪਰ ਉੱਥੇ ਲੋਕ ਇੰਨੇ ਕੁ ਇਕੱਠੇ ਹੋ ਗਏ ਜਿਨ੍ਹਾਂ ਨੇ ਆ ਕੇ ਪਹਿਲਾਂ ਤਾਂ ਉਹਦਾ ਗੇਟ ਤੋੜਿਆ, ਭੰਨ ਤੋੜ ਕੀਤੀ, ਫਿਰ ਸਾਡਾ ਬੰਦਾ ਅੰਦਰ ਗੇਟ ਤੋੜ ਕੇ ਉਹਦੇ ਕੁੱਟਮਾਰ ਕੀਤੀ, ਗਾਲੀ ਗਲੋਚ ਕੀਤਾ। ਉਹਦੇ ਵਿਸ਼ੇ 'ਤੇ ਅਸੀਂ ਰਾਤ ਨੂੰ ਫਿਰ ਸਾਡੀ ਹੋਰ ਬਾਹਰੋਂ ਟੀਮ ਪੁਲਿਸ ਮੰਗਾਉਣੀ ਪਈ, ਸਾਰਾ ਕੁਛ ਕੀਤਾ ਹੋ ਗਿਆ। ਫਿਰ ਇਹ ਜਿਹੜੇ ਲੋਕ ਸੀ ਸਾਰੇ ਚਲੇ ਗਏ। ਉਸ ਤੋਂ ਬਾਅਦ ਸਾਰੇ ਫੀਡਰ ਬਿਲਕੁਲ ਉਹ ਸਹੀ ਚੱਲੀ ਜਾਂਦਾ ਹੈਗਾ। ਬਾਕੀ ਹੁਣ ਇਹਨਾਂ ਨੇ ਉਹ ਜਿਹੜਾ ਰਾਤ ਦਾ ਕਾਂਡ ਹੋਇਆ ਸੀਗਾ, ਉਹਦੀ ਵੇਵ ਦੇ ਵਿੱਚ ਸਾਡੇ ਨਾਲ ਪਰਚਾ ਨਾ ਹੋਵੇ, ਹੋਰ ਨਾ ਕੁਛ ਹੋਵੇ, ਇਸ ਲਈ ਇਹਨਾਂ ਧਰਨਾ ਲਾ ਲਿਆ।
ਸਰ, ਤੁਹਾਡੇ ਵੱਲੋਂ ਡਿਪਾਰਟਮੈਂਟ ਲਈ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜੀ, ਜਿਨ੍ਹਾਂ ਨੇ ਕੋਈ ਉੱਥੇ ਪ੍ਰਾਪਰਟੀ ਨੂੰ ਡੈਮੇਜ?
ਹਾਂ, ਅਸੀਂ ਉਹਦੇ ਬਾਰੇ ਸਾਡੇ ਜੋ ਐਸਐਸਸੀ ਸਾਹਿਬ ਨੇ, ਉਹਨਾਂ ਨੇ ਉਹਦੇ ਰਿਟਨ ਪੁਲਿਸ ਨੂੰ ਐਫਆਈਆਰ ਲੌਜ ਕਰਵਾਈ ਹੈ, ਦੇਤੀ ਉਹਨਾਂ ਨੂੰ। ਐਫਆਈਆਰ ਲੌਜ ਕਰਕੇ ਜੋ ਬੰਦੇ ਦਾ ਨਾਂ ਸੀ ਉਹ ਵੀ ਨਾਂ ਦਿੱਤੇ ਜਿਹੜਾ ਨੇ ਸਾਡੇ ਬੰਦੇ ਨਾਲ ਕੁੱਟਮਾਰ ਕੀਤੀ ਹੈ।
ਠੀਕ ਹੈ।
ਉਹ ਸਾਡੇ ਇੰਸਪੈਕਟਰ ਸਾਹਿਬ ਨੇ ਆਸ਼ਵਾਸਨ ਦਿੱਤਾ, ਮੈਂ ਉਹਨਾਂ ਜੋ ਪਰਚਾ ਕਾਰਵਾਈ ਕਰਾਂਗਾ ਜੀ। ਹਾਂਜੀ।
ਸਰ, ਸਪਲਾਈ ਉੱਥੇ ਚੱਲ ਰਹੀ ਹੈ ਜੀ?
ਇਸ ਟਾਈਮ ਚੱਲ ਰਹੀ ਹੈ ਜੀ।
ਸਰ, ਜਿਹੜਾ ਇਹ ਧਰਨਾ ਦਿੱਤਾ ਸੀ, ਇਹ ਕਿੱਥੋਂ ਦੇ ਸੀ ਵਸਨੀਕ?
ਇਹ ਕੰਧ ਵਾਲਾ ਦੇ।
ਠੀਕ ਹੈ ਸਰ, ਹੋਰ ਕੋਈ ਪਿੰਡ ਦਾ ਵੀ ਵਿੱਚ ਇਸ਼ੂ ਸੀ ਜਾਂ ਨਹੀਂ ਸੀ?
ਨਹੀਂ, ਕੋਈ ਇਸ਼ੂ ਨਹੀਂ ਸੀ।
ਠੀਕ ਹੈ। ਮਿਹਰਬਾਨੀ।